ਇੱਧਰ ਦਿਖਾ ਦੇ, ਉਧਰ ਮੌਤ ਦਾ ਸਮਾਨ। ਤਹਿਖਾਨਾ ਓਏ ਇਹ।
ਇਹ ਭੈਣ ਚੋ ਕਮਾਲ ਆ, ਤਾਂ ਬੰਦ ਆਲੇ ਦੁਆਲੇ ਮੱਖੀਆਂ ਨੇ।
ਹਾਂ। ਓਏ ਆਹ ਦੇਖੋ ਖੁਫੀਆ ਤਹਿਖਾਨਾ ਓਏ।
ਆ ਜਾ ਆ ਜਾ।
ਓਏ ਹਾਂ, ਉਹ ਤੇਰੀ ਪਾਣੀ ਦੀ ਮੱਖੀਆਂ ਕਿ ਨਹੀਂ, ਉਹ ਆਵਾਜ਼ ਆਉਂਦੀ ਆ ਨਾ ਵਿੱਚੋਂ, ਹਨਾ?
ਆ ਜਾ ਆ ਜਾ। ਦੇਖ, ਰਹਿਣ ਦੇ, ਖਬਰਾਂ ਕੀ ਹੋਊਗਾ। ਆਵਾਜ਼ ਆਉਂਦੀ ਹੈ, ਜਾਨਵਰ ਦੀ ਆਵਾਜ਼ ਆ। ਨਾ ਨਾ ਨਾ, ਜਾਨਵਰ ਦੀ ਆਵਾਜ਼ ਆ,
ਦੇਖਾਂ ਮੈਂ।
ਜਾਨਵਰ ਦੀ ਆਵਾਜ਼ ਆ ਨਾ।
ਸੱਜਣੋ, ਅੱਜ ਤੁਸੀਂ ਸਾਡੇ ਨਾਲ ਦੇਖੋਗੇ ਇੱਕ ਸਿੱਧੀ ਖੜੀ ਚੋਟੀ ਦੇ ਉੱਤੇ ਬਣਿਆ ਹੋਇਆ ਸੈਨਿਕ ਗੜ੍ਹ, ਜਿਹਦੇ ਆਲੇ ਦੁਆਲੇ ਕੋਈ ਆਮ ਬੰਦਾ ਭੜਕਦਾ ਤੱਕ ਨਹੀਂ। ਸੱਜਣੋ, ਇਹਦੇ ਆਲੇ ਦੁਆਲੇ ਕਈ ਜੰਗਲੀ ਜਾਨਵਰਾਂ ਦੇ ਵੀ ਖਤਰੇ ਬਣੇ ਹੋਏ ਆ ਤੇ ਇਹਨੂੰ ਫਿਲਮਾਉਣ ਸਮੇਂ ਅਸੀਂ ਵੀ ਕਈ ਤਰ੍ਹਾਂ ਦੇ ਖਤਰਿਆਂ ਨਾਲ ਸਾਹਮਣਾ ਕੀਤਾ, ਜਿਹਨੂੰ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖੋਗੇ। ਹਨੇਰੇ ਦੇ ਵਿੱਚ ਜਾਂਦੇ ਖੁਫੀਆ ਰਸਤੇ, ਹਨੇਰੇ ਦੇ ਵਿੱਚ ਡੁੱਬੇ ਹੋਏ ਖੁਫੀਆ ਤਹਿਖਾਨੇ, ਜਿਨ੍ਹਾਂ ਦੇ ਵਿੱਚ ਸੱਜਣੋ ਜਾਂਦਾ ਹੋਇਆ ਮਰਦ ਬੰਦਾ ਵੀ ਖੌਫ ਖਾ ਜਾਵੇ, ਉਹਨਾਂ ਦੇ ਵਿੱਚ ਆਪਾਂ ਜਾ ਕੇ ਸਿਰ ਫਸਾਇਆ। ਤਾਂ ਤੁਸੀਂ ਵੀਡੀਓ ਨੂੰ ਪੂਰੀ ਦੇਖੋ ਤੇ ਤੁਹਾਨੂੰ ਸਵਾਦ ਲਾਜ਼ਮੀ ਆਊ, ਫਿਰ ਤੁਸੀਂ ਸ਼ੇਅਰ ਵੀ ਆਪੇ ਕਰਨਾ ਸੱਜਣੋ।
ਲੈ ਵੀ ਸੱਜਣੋ, ਪਿਆਰਿਓ, ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਪਹੁੰਚੇ ਹੋਇਆਂਗੇ ਆਹ ਭੈਰੋ ਦਾ ਮੰਦਿਰ ਆ ਤੇ ਸੀਕਰ ਜ਼ਿਲ੍ਹੇ 'ਚ ਖੰਡੇਲਾ ਰਿਆਸਤ ਦਾ ਉੱਤੇ, ਜਿੱਥੇ ਆਪਾਂ ਹੁਣ ਜਾਣਾ। ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਵਾਲੀ ਹੈ ਵੀਡੀਓ ਦੇ ਵਿੱਚ, ਉਹ ਹੈਗਾ ਕਿਲ੍ਹਾ। ਆਹ ਚੋਟੀ ਦੇ ਉੱਤੇ ਆ, ਆਹ ਰਸਤਾ ਉਹਨੂੰ ਜਾਂਦਾਗਾ ਤੇ ਉਹ ਕਿਲ੍ਹਾ ਦਿਖਾਉਣਾ ਆਪਾਂ ਤੁਹਾਨੂੰ। ਤੇ ਇੱਥੇ ਤੱਕ ਤਾਂ ਆਉਂਦਾ ਮੋਟਰਸਾਈਕਲ, ਗੱਡੀ ਵੀ ਆ ਜਾਂਦੀ ਆ, ਤੇ ਇਦੋਂ ਬਾਅਦ ਚੋਂ ਤੁਰ ਕੇ ਜਾਣਾ ਪੈਂਦਾ।
ਹੂੰ
ਭੈਰੋ ਜੀ ਦਾ ਮੰਦਿਰ ਆ ਤੇ ਹੁਣ ਅਸੀਂ ਦੋ ਮਿੱਤਰ ਪਹੁੰਚੇ ਹੋਇਆਂਗੇ ਕਿ ਨਹੀਂ।
ਹੂੰ
ਬਾਕੀ ਤੁਹਾਨੂੰ ਉੱਤੇ ਲਿਜਾ ਕੇ ਗੱਲ ਕਰਦੇ ਆ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਉੱਤੇ ਜਾਣ ਨੂੰ।
ਸਹੀ ਆ।
ਪੂਰਾ ਬੀਆਬਾਨ ਇਲਾਕਾ ਹੀ ਆ, ਆਲੇ ਦੁਆਲੇ ਦਿਖਾ ਦੇ। ਆ ਅਰਾਵਲੀ ਪਰਬਤ ਸ਼੍ਰੇਣੀ ਆ, ਆਹ ਜਿਹੜੀ ਆਹ ਸ਼੍ਰੇਣੀ ਆ, ਇਹਦਾ ਹੀ ਰੌਲਾ ਚੱਲ ਰਿਹਾ ਸੀ ਖਬਰਾਂ 'ਚ, ਠੀਕ ਆ।
ਹੂੰ
ਇਹਨੂੰ ਹੀ ਭਾਈ ਵਾਢਾ ਧਰਿਆ ਹੋਇਆ, ਮਾਈਨਿੰਗ ਉੱਥੇ ਫੁੱਲ ਚੱਲ ਰਹੀ ਆ ਦੱਬ ਕੇ।
ਮਾਈਨਿੰਗ ਮਾਫੀਆ ਦੇਖ ਲਓ ਦੋਸਤੋ।
ਆਹ ਦਿਖਾ ਦੇ, ਉਹ ਜਿਵੇਂ ਮੋਰ ਫਿਰਦਾ, ਉਹ ਦੇਖੋ।
ਮੋਰ
ਇਹ ਸੈਨਿਕ ਗੜ੍ਹ ਆ ਇੱਕ ਤਰ੍ਹਾਂ ਦਾ।
ਠੀਕ ਆ।
ਬਾਕੀ ਜਾ ਕੇ ਇਹਦੇ
ਸੈਨਾ ਨੂੰ ਇੰਨੀ ਉੱਪਰ ਬਣਾ ਦਿੰਦੇ ਸੀ।
ਹਾਂ, ਇਹਨਾਂ ਉੱਤੇ ਬਣਾਉਂਦੇ ਸੀ ਸੈਨਾ ਖਾਤਰ। ਕਿੱਧਰ ਨੂੰ ਜਾਣਾ ਪਊ, ਸਮਝ ਤਾਂ ਆ ਨਹੀਂ ਰਹੀ ਕੋਈ।
ਆ ਵੀ ਰਾਹ ਜਾਂਦਾ ਇੱਕ।
ਹੈਂ, ਆ ਜਾ ਇੱਧਰ ਨੂੰ ਦੇਖਦੇ ਆ, ਆ ਜਾ ਐ ਡੰਡੀ ਜਿਹੀ ਤੇ ਜਾ ਕੇ। ਉਹ ਸੀ ਨਾ
ਹੂੰ
ਜਮਾ ਸੁੰਨਸਾਨ ਬੀਆਬਾਨ ਆ ਜਮਾ। ਇਹਨਾਂ ਨੂੰ ਸ਼ੇਖਾਵਤੀ ਕਹਿੰਦੇ ਆ ਰਾਜਪੂਤ, ਉਹਨਾਂ ਦੀ ਰਿਆਸਤ ਸੀ ਖੰਡੇਲਾ।
ਓਕੇ। ਇਹ ਇੰਨਾ ਉੱਚਾ ਬਣਾਉਂਦੇ ਕਾਹਤੋਂ ਤੁਸੀਂ, ਐਂ ਤਾਂ ਦੱਸ ਦੇ ਯਾਰ।
ਇਹ ਯਾਰ ਆਲੇ ਦੁਆਲੇ ਨਿਗਾਹ ਰੱਖਣ ਨੂੰ ਵੀ ਹਮਲੇ ਤੋਂ ਲੋਕ ਸੈਨਾ ਸੂਨਾ ਨੂੰ ਦੂਰੋਂ ਦੇਖੀਏ,
ਓਕੇ, ਐਡੀ ਉੱਚੀ।
ਹਾਂ ਵੀ ਨਿਗਾਹ ਰੱਖਣ ਨੂੰ। ਬਾਕੀ ਜਾ ਕੇ ਦੇਖਦੇ ਆ ਵੀ ਕਿਉਂ ਬਣਾਇਆ ਹੋਇਆ, ਆਪਾਂ ਨੂੰ ਸਮਝ ਚ ਪੈ ਜੂ ਦੇਖ ਕੇ।
ਗਏ ਤਾਂ ਆਪਾਂ ਬਹੁਤ ਜਗ੍ਹਾ ਗਏ, ਇਹੋ ਜਿਹਾ ਨਹੀਂ ਦੇਖਿਆ ਸਿਸਟਮ।
ਉਹ ਸੀ ਦਿਖਾ ਦੇ।
ਆਓ ਜੀ ਦੋਸਤੋ,
ਹਾਂ, ਜਮਾ ਜਾਣ ਦੀ ਉਜਾੜ ਹੀ ਆ। ਦੇਖ ਬੁਰਜ ਕਿੱਡਾ ਖੜਾ ਦਿੰਦਾ ਇਧਰੋਂ ਸਿੱਧਾ।
ਸਿੱਧਾ ਹੀ ਖੜਾ।
ਹਾਂ, ਦੋਸਤੋ, ਜਾਣੀ ਦੀ ਸੋਨੇ ਦੀ ਧੜਕਣ ਉਰੇ ਤੱਕ ਸੁਣ ਰਹੀ ਆ ਮੈਨੂੰ। ਹੈਂ ਸੋਨੇ?
ਵਧਣੀ ਹੋਈ ਆ ਧੜਕਣ।
ਕਿੰਨੀ ਘੜੀ ਦੱਸਦੀ ਆ, ਕਿੰਨੀ ਹੋ ਗਈ?
ਸੱਜਣੋ, ਇਹ ਚੜ੍ਹਾਈ ਦੀ ਸ਼ੁਰੂਆਤ ਵਿੱਚ ਮੰਦਿਰ ਦੇ ਦੁਆਲੇ ਮੈਂ ਘੁੰਮਦਾ ਸੀ ਪਹਿਲਾਂ, ਤੇ ਉੱਥੇ ਮੈਨੂੰ ਇੱਕ ਬੱਕਰੀ ਦੀ ਖੱਲ ਮਿਲੀ ਜੋ ਝਾੜੀਆਂ ਵਿੱਚ ਫਸੀ ਪਈ ਸੀ ਮਾਰ, ਤੇ ਉਹ ਸਟੋਰੀ ਮੈਂ ਚੜ੍ਹਦੇ ਚੜ੍ਹਦੇ ਆਪਣੇ ਦੋਸਤ ਨੂੰ ਦੱਸੀ ਵੀ ਮਾਹੌਲ ਇੱਥੇ
ਦੱਸਦੀ ਆ?
ਦੱਸਦੀ ਇੱਕ ਮਿੰਟ।
ਖਤਰਨਾਕ ਆ। ਤਾਂ ਸੱਜਣੋ ਦੇਖੋ, ਇੱਕ ਤਾਂ ਚੜ੍ਹਨ ਮੌਕੇ ਇੰਨਾ ਸਾਹ ਚੜ੍ਹ ਗਿਆ, ਉਹ ਤੋਂ ਘੜੀ ਤੇ ਫੋਕਸ ਨਹੀਂ ਹੋ ਪਾ ਰਿਹਾ, ਘੜੀ ਨਹੀਂ ਦਿਖਾਈ ਜਾ ਰਹੀ ਫਰੇਮ ਦੇ ਵਿੱਚ।
ਇੱਕ ਮਿੰਟ ਪਹਿਲਾਂ 151 ਸੀ।
ਨਾ ਦਿਖਾ ਦੇ, ਵੀਡੀਓ 'ਚ ਦਿਖਾ ਦੇ ਕਿੰਨੀ ਆ ਹੁਣ।
ਇੱਕ ਮਿੰਟ ਪਹਿਲਾਂ 151 ਸੀ।
ਹੁਣ ਕਿੰਨੀ ਆ?
ਦੇਖ, ਮਿੰਟ ਰਹੀ ਹੈ।
ਲੈ ਵੀ ਸੱਜਣੋ, ਇਹੀ ਗੱਲ ਤੇ ਸਬਸਕ੍ਰਾਈਬ ਤਾਂ ਬਣਦਾ, ਨਹੀਂ ਕਮੈਂਟ ਤਾਂ ਕਰ ਦਿਓ, ਜਾਂ ਤਾਂ ਐਂ ਕਹਿ ਦਿਓ ਵੀ ਇਹੋ ਜਿਹੇ ਪੰਗੇ ਨਾ ਲਿਆ ਕਰੋ ਭਾਈ, ਕਿ ਨਹੀਂ?
ਸਹੀ ਆ।
ਨਹੀਂ ਮਤਾ ਪਾ ਕੇ ਆਪਾਂ ਨੂੰ ਹਟਾਉਣਗੇ ਲੋਕ, ਮੈਂ ਕਹਿੰਦਾ ਸੋਨੇ।
ਸਹੀ ਗੱਲ।
ਆਹ ਦੇਖ ਭਾਈ, ਆਹ ਦੇਖੋ ਭਾਈ।
ਹਾਂ, ਆਹ ਕਿਲੇ
ਕਿੰਨੀ ਚੌੜੀ ਦੀਵਾਰ ਬਣਾਈ ਹੋਈ ਆ
ਵੀ ਕੋਈ ਆ ਨਾ ਸਕੇ।
ਮੇਰੇ ਹਿਸਾਬ ਨਾਲ ਤਾਂ ਇੱਧਰ ਦੇਖ, ਆਹ ਦਿਖਾ, ਮੈਦਾਨੀ ਇਲਾਕਾ ਗਾ।
ਹਾਂ,
ਮੇਰੇ ਹਿਸਾਬ ਨਾਲ ਤਾਂ ਵੀ ਤੋਪ ਦੇ ਗੋਲਿਆਂ ਤੋਂ ਬਚਾਉਣ ਖਾਤਰ ਹੋਊ ਇਹ।
ਇਹ ਐਡੀ ਚੌੜੀ ਹੋ ਸਕਦਾ।
ਹਾਂ, ਦੀਵਾਰ। ਹਾਂ,
ਇੱਥੋਂ ਤੋਪ ਐਡੀ ਉੱਚੀ ਨਿਸ਼ਾਨਾ ਕਿਹੜਾ ਲਾ ਦਿੰਦਾ।
ਤੋਪ ਲੱਗ ਚੱਲ ਜਾਂਦੀ ਸੀ, ਤੋਪ ਤਾਂ ਬਥੇਰੀ ਦੂਰ ਦੂਰ ਤੱਕ ਮਾਰ ਕਰ ਜਾਂਦੀਆਂ ਨੇ।
ਸਹੀ ਆ।
5-5 6-6 ਕਿਲੋਮੀਟਰ ਤੱਕ। ਆਹ ਦੇਖ,
ਹਾਂ,
ਆਹ ਦੇਖ, ਆਹ ਦੇਖ ਇੱਧਰ ਨੂੰ, ਆਹ ਦੇਖ, ਦੇਖਣ ਖਾਤਰ ਸੁਰੱਖਿਆ ਉਹ ਬਣਿਆ ਹੋਇਆ ਦੇਖਣ ਖਾਤਰ।
ਸੁਰੱਖਿਆ। ਇਹਦੇ ਵਿੱਚ ਦੀ ਕੋਈ ਚੀਜ਼ ਪਾ ਕੇ ਦੇਖਦੇ ਹੋਣਗੇ।
ਆਹ ਦੇਖ ਇੱਧਰ ਵੀ।
ਸਹੀ ਆ।
ਮੈਂ ਕਹਿੰਦਾ ਵੀ ਇਹ
ਤੋਪ ਦਾ ਹੀ ਹੋਊ,
ਤੋਪ ਜਾਂ ਬੰਦੂਕ ਵੀ ਕੰਮ ਕਰ ਸਕਦੀ ਆ, ਛੋਟੀ ਤੋਪ, ਜਿਵੇਂ ਛੋਟੀ ਤੋਪ ਹੁੰਦੀ ਆ ਉਹ।
ਕੁਛ ਵੀ ਕੰਮ ਕਰ ਸਕਦਾ ਉਰੇ ਤਾਂ।
ਦੇਖ ਕਿੰਨੀ ਚੌੜੀ ਦੀਵਾਰ ਆ, ਦੇਖ ਦੇਖ।
ਦੇਖੋ ਦੋਸਤੋ,
ਦੇਖੋ ਉੱਥੇ ਤੱਕ ਆ, ਦਿਖਾ ਦੇ, ਉਹ ਉੱਥੇ ਤੱਕ ਆ, ਦੇਖ।
ਉਰੇ ਵੀ ਸੈਨਿਕ ਖੜਦੇ ਹੋਣਗੇ।
ਆਹ ਦੇਖ, ਆਹ ਇਲਾਕੇ 'ਚੋਂ ਜਿਹੜਾ ਵੀ ਮਾਰ ਕਰਦਾ ਨਾ ਤੋਪ ਤੂਪ ਜਾਂ ਆਉਂਦਾ।
ਕਿੱਡਾ ਦੂਰ ਤੱਕ ਅਰਾਵਲੀ ਹਿੱਲ ਨੇ।
ਹਾਂ,
ਇਹ ਖਤਮ ਕਰ ਰਹੀ ਹੈ ਸਰਕਾਰ ਹਨਾ ਹੁਣ।
ਹਾਂ, ਜਿਹੜਾ ਹੋ ਸਾਹਮਣੇ ਨਹੀਂ ਦਿਖ ਰਿਹਾ, ਦੇਖ ਜ਼ੂਮ ਕਰਕੇ ਦਿਖਾ।
ਹਾਂ, ਹਾਂ, ਦੇਖ ਰਿਹਾ।
ਹੋ ਦੇਖ, ਹੋ ਸਾਹਮਣੇ ਉਹ ਕਿਲਾ ਹੈਗਾ ਗਿਰੀ, ਗਿਰੀ ਪਰਬਤ। ਉਹ ਸਾਹਮਣੇ ਦੋ ਕਿਲੇ ਨੇ, ਉਹ ਗਿਰੀ ਪਰਬਤ ਆ।
ਓਕੇ।
ਹੋ ਸਕਦਾ ਇਹ ਗਿਰੀ ਪਰਬਤ ਤੋਂ ਹਮਲੇ ਨੂੰ ਰੋਕਣ ਲਈ ਹੋਵੇ ਵੀ ਉਹ ਵੀ ਕਿਲਾ ਹੈ।
ਹਾਂ, ਉਹ ਉੱਪਰ ਟੌਪ ਚੋਟੀ ਤੇ ਆ, ਚੋਟੀ ਤੇ ਆ।
ਹਾਂ, ਚੋਟੀ ਤੇ ਆ, ਉਹ ਦੋ ਕਿਲੇ ਨੇ।
ਇੱਕ ਉਹਦੇ ਮਗਰ ਵੀ ਆ।
ਹਾਂ, ਉਹਨੂੰ ਗਿਰੀ ਪਰਬਤ ਕਹਿੰਦੇ ਆ, ਗਿਰੀ ਦੁਰਗ।
ਓਕੇ,
ਕੀ ਪਤਾ ਉਹਨੂੰ ਉਹ ਤੋਂ ਹਮਲਾ ਰੋਕਣ ਲਈ ਹੋਵੇ ਇਹ ਦੀਵਾਰ,
ਹੋ ਸਕਦਾ।
ਸਮਝ ਗਿਆ?
ਆ ਜਾ।
ਚੱਲ।
ਲੈ ਵੀ ਸੱਜਣੋ, ਆ ਗਏ ਆਪਾਂ ਉੱਤੇ ਗੜ੍ਹ 'ਚ, ਕਿਲੇ 'ਚ।
ਕਿਲੇ ਜਾ ਗਏ।
ਹਾਂ, ਆਹ ਦਿਖਾ ਪਹਿਲਾਂ ਤਾਂ।
ਇਹ ਕੀ ਆ, ਖੂਹ?
ਇਹ ਪਾਣੀ ਲਈ ਬਣਿਆ ਹੋਇਆ ਖੂਹ।
ਉਰੇ ਲਿਆ ਕੇ ਰੱਖਦੇ ਹੋਣਗੇ ਪਾਣੀ।
ਹਾਂ, ਜਿਵੇਂ ਨਹੀਂ ਉੱਤੇ ਬਾਰਸ ਬੂਰਸ ਦਾ ਜਮ੍ਹਾਂ ਕਰ ਲੈਂਦੇ ਹੋਣਗੇ, ਜਿਵੇਂ ਘੋੜਿਆਂ ਘਾੜਿਆਂ ਨੂੰ, ਘੋੜਿਆਂ ਘਾੜਿਆਂ ਖਾਤਰ। ਇੱਧਰ ਨੂੰ ਦਿਖਾ ਦੇ ਆਹ ਇਲਾਕਾ ਸਾਰਾ। ਇਹ ਸੀਕਰ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ ਸਲੇਦੀਪੁਰ।
ਓਕੇ।
ਆਪਾਂ ਉਹ ਮੇਨ ਰੋਡ ਤੋਂ ਆਏ ਆਂਗੇ।
ਹਾਈਵੇ।
ਉਹ ਦੂਰ ਦੇਖ ਰਿਹਾ 2 ਕਿਲੋਮੀਟਰ ਤੇ, ਤੇ ਆਹ ਸਾਰਾ ਸਲੇਦੀਪੁਰ ਹੈਗਾ। ਤੇ ਤਕਰੀਬਨ ਆਪਾਂ 500 ਕਿਲੋਮੀਟਰ ਆ ਗਏ ਘਰ ਤੋਂ।
ਆ ਗਏ ਹੋਵਾਂਗੇ।
ਪਹਿਲਾਂ ਇੱਧਰ ਦੇਖ ਲਈਏ ਕੀ ਆ ਜਾ। ਇੱਧਰ ਵੀ ਕੁਛ ਆ।
ਰਾਹ ਗਾ।
ਇਹਨੂੰ ਬਾਅਦ ਚੋਂ ਦੇਖਦੇ ਹਾਂ ਆਪਾਂ, ਪਹਿਲਾਂ ਆਪਾਂ ਇੱਧਰ ਦੇਖਦੇ ਹਾਂ ਇਹਦੀ ਗੱਲਬਾਤ।
ਰੁਕ ਜਾ।
ਲੈ ਵੀ ਇਹ ਪੁਰਾਣੇ ਇਹੋ ਜਿਹੇ ਖੰਡਰ ਵੀਰਾਨ ਕਿਲਿਆਂ ਦੇ ਵਿੱਚ ਕੁਝ ਵੀ ਹੋ ਸਕਦਾ। ਆਪਾਂ ਦੇਖ ਕੇ ਥੋੜੀ ਫੁਰਤੀ ਨਾਲ ਚੱਲਣਾ, ਠੀਕ ਆ?
ਦੇਖ ਕੇ ਕਈ ਵਾਰੀ ਤੇਂਦੂਆ ਤੂੰਦੂਆ ਨਾ ਹੋਵੇ।
ਤੇ ਆਹ ਇੱਕ ਸੈਨਿਕ ਗੜ੍ਹ ਆ ਇਹ, ਠੀਕ ਆ?
ਤੇਂਦੂਆ ਤੂੰਦੂਆ ਨਾ ਹੋਵੇ।
ਕਿਲਾ ਤਾਂ ਨਹੀਂ ਕਹਿ ਸਕਦੇ ਇਹਨੂੰ, ਜਿਵੇਂ ਛੋਟੀ ਗੜੀ ਆ ਉਵੇਂ ਕਹਿ ਸਕਦੇ ਆ।
ਪਰ ਆਪਾਂ ਨੂੰ ਇਹਦੀ ਜਾਣਕਾਰੀ ਪ੍ਰਾਪਤ ਹੋਈ, ਆਪਾਂ ਆ ਗਏ।
ਹਾਂ, ਆਹ ਚੰਗਾਠ ਦੇਖ, ਪੱਥਰ ਦੀ ਚੰਗਾਠ ਬਣੀ ਹੋਈ ਆ, ਪੱਥਰ ਦੀ ਆ ਇਹ ਜਮਾ, ਪੱਥਰ ਕੱਟ ਕੇ ਆ ਦੇਖ ਬਣਾਈ ਹੋਈ ਆ ਚੰਗਾਠ।
ਪੱਥਰ ਦੀ ਜਗ੍ਹਾ, ਜਮਾ ਪੱਥਰ ਆ। ਦੱਸਦਾ ਪੱਥਰ।
ਆਇਆ ਦੇਖ, ਆਹ ਦੇਖ, ਆਹ ਦਿਖਾ, ਆਹ ਦੋਨੇ ਪਾਸੇ ਜਿਵੇਂ ਲੱਠੇ ਲਾਉਣ ਨੂੰ ਬਣਾਇਆ ਹੋਇਆ, ਜਿਵੇਂ ਇਧਰੋਂ ਕੋਈ ਹਮਲਾ ਕਰ ਦਵੇ ਸਮਝ ਲਾ, ਸੈਨਿਕ ਆ ਜਾਣ।
ਵੀ ਗੇਟ।
ਆਹ ਗੇਟ ਆ, ਗੇਟ ਦੇ ਵਿੱਚ ਉਰੇ ਲੱਠੇ ਫਸਾ ਲੈਣੇ ਆ ਇੱਧਰ ਦੋਨੇ ਪਾਸੇ।
ਮੈਂ ਸਮਝ ਗਿਆ।
ਆਹ ਦੇਖ ਉਰੇ ਗੇਟ ਵੀ ਲੱਗਿਆ ਹੋਊ ਕਦੇ। ਆਹ ਦੇਖ ਨਿਸ਼ਾਨੀਆਂ। ਆ ਜਾ ਆ ਉੱਤੇ ਦੇਖ ਲੈ ਬਈ, ਚਮਗਿੱਦੜਾਂ ਦਾ ਬਣਾਇਆ ਹੋਇਆ।
ਇੱਧਰ ਵੀ ਹੈ। ਪਰ ਬਣਾਈ ਬਹੁਤ ਹੈਵੀ ਡਿਊਟੀ ਹੋਈ ਹੈ।
ਆਹ ਪੱਥਰ ਦੇਖ, ਆਹ ਦੂਜਾ ਗੇਟ ਆ। ਆਹ ਦੇਖ,
ਇਹ ਹਜੇ ਹੈਗਾ।
ਆਹ ਦੇਖ, ਆਹ ਗੇਟ ਫਸਾਉਣ ਨੂੰ ਹੁੰਦੀਆਂ ਨੇ ਇਹ। ਇਹਦੀ ਚੰਗਾਠ ਆ ਸੀਮੈਂਟਡ ਆ, ਇਹ ਬਾਅਦ ਚੋਂ ਬਣਾਈ ਹੋਈ ਲੱਗਦੀ ਆ ਮੈਨੂੰ, ਸ਼ਾਇਦ ਇੱਥੇ ਕੋਈ ਬਾਅਦ ਚੋਂ ਰਿਹਾ ਹੋਵੇ ਥੋੜੇ ਸਾਲ ਪਹਿਲਾਂ ਤੱਕ।
ਹੋ ਸਕਦਾ ਕਿਸੇ ਨੂੰ ਜ਼ਿੰਮੇਵਾਰੀ।
ਆਹ ਦੇਖ ਲੋਹੇ ਦਾ ਇਹ ਗੇਟ ਆ, ਇਹ ਬੜਾ ਪੁਰਾਣਾ ਨਹੀਂ ਲੱਗਦਾ ਹੈਗਾ ਮੈਨੂੰ। ਆਹ ਦਿਖਾ ਤਾਂ ਹਾਂ ਉੱਧਰ।
ਚਮਗਿੱਦੜ ਦਾ ਘਰ ਆ।
ਆਹ ਜਿਵੇਂ ਹੁਣ ਆਪਾਂ ਇੱਧਰੋਂ ਆਉਨੇ ਆ, ਇੱਧਰੋਂ ਉੱਥੇ ਖੜ ਕੇ ਦਿਖਾ ਦਿਆ ਕਰ ਜਦੋਂ ਮੈਂ ਤੈਨੂੰ ਕਹੂੰ ਫੇਰ ਆ। ਜਿਵੇਂ ਹੁਣ ਆਪਾਂ ਇੱਧਰੋਂ ਆਉਨੇ ਆ, ਜੇ ਹਮਲਾ ਹੋਵੇ ਇੱਕ ਤਰ੍ਹਾਂ ਮੈਂ ਇੱਥੇ ਘੁੰਮ ਕੇ ਦੇਖ ਇੱਧਰ, ਇੱਧਰ ਨੂੰ ਐ ਘੁਮਾ ਬਣਾਇਆ, ਐਸ ਬਣਾਈ ਹੋਈ ਆ।
ਐਸ ਬਣਾਈ ਆ ਵੀ
ਇਹ ਵੀ ਇੱਕਦਮ ਸੈਨਿਕ ਆਵੇ ਹਮਲਾ ਉਹਨਾਂ ਨੂੰ ਹੌਲੀ ਹੋ ਜਾਵੇ, ਸਪੀਡ ਹੌਲੀ ਹੋ ਜਾਵੇ, ਉਹਦੇ ਲਈ ਬਣੀ ਹੁੰਦੀ ਆ।
ਸਪੀਡ ਹੌਲੀ ਹੋ ਜਾ। ਐ ਤਾਂ ਲੋਕ ਬਹੁਤ ਆਏ, ਉਹਨੇ ਲਿਖਿਆ ਲੋਕਾਂ ਨੇ ਬਹੁਤ।
ਆਹ ਦੇਖ ਲਾ,
ਇੱਕ ਹੋਰ ਆ ਗਿਆ ਹਾਲ ਇਹਦਾ।
ਆਹ ਮੇਰੇ ਹਿਸਾਬ ਨਾਲ ਦੇਖਣ ਲਈ ਹੋਊਗਾ ਦੂਰੋਂ ਬਣਾਇਆ ਹੋਇਆ ਝਰੋਕਾ, ਇਹ ਬੰਦ ਕੀਤਾ ਹੋਇਆ, ਬੰਦ ਇਹ ਬਾਅਦ ਚੋਂ ਹੀ ਕੀਤਾ ਹੋਇਆ।
ਹੁਣ ਤਾਂ ਵੈਸੇ ਬੰਦ ਬੁੰਦ ਕਰਤਾ।
ਆਹ ਦੇਖ ਇੱਧਰੋਂ, ਆਹ ਵੀ ਦੇਖਣ ਲਈ ਆ, ਦੇਖ ਇੱਧਰੋਂ ਆਹ ਵੀ ਦੇਖਣ ਲਈ ਬਣਾਇਆ ਹੋਇਆ।
ਉੱਪਰ ਆ ਗਿਆ। ਸਹੀ ਹੈ। ਆ ਵੀ ਦੇਖਣ ਲਈ।
ਆ ਜਾਓ। ਆਹ ਫੇਰ ਉਹੀ ਸਿਸਟਮ ਆ, ਦੇਖ ਆਹ ਚੰਗਾਠ, ਆਹ ਦੇਖ ਆਹ ਲੱਠੇ ਫਸਾਉਣ ਨੂੰ ਆਹ ਫੇਰ ਇੱਧਰ ਬਣਾਈ ਹੋਈ ਆ।
ਇੱਥੇ ਵੀ ਇੱਥੇ ਅੱਡ ਗੇਟ ਆ। ਫੁੱਲ ਫੁੱਲ ਕਾਰਾਗਰੀ ਕਰੀ ਹੋਈ ਆ।
ਉਰੇ ਫੇਰ ਗੇਟ ਲੱਗਿਆ ਹੋਇਆ ਆ, ਉੱਤੇ ਲੱਗਿਆ ਹੋਇਆ ਸੀਗਾ ਕਿਸੇ ਟਾਈਮਾਂ ਦੇ ਗੇਟ। ਆਹ ਸ਼ਾਇਦ ਦੀਵਾ ਰੱਖਣ ਨੂੰ ਆਲਾ ਬਣਾਇਆ ਹੋਇਆ ਨਾ। ਆਹ ਦੇਖ ਵੀ ਉਰੇ ਨਾ ਤਿਲਕੇ ਨਾ ਬੰਦਾ, ਉਹ ਰੈਪ ਜਿਹਾ
ਆ ਗਿਆ ਕਿਲਾ ਮੇਨ ਹੈ।
ਹਾਂ, ਆ ਗਿਆ ਹਾਲ ਇਹਦੇ ਵਿੱਚ ਕਾਫੀ ਵੱਡਾ, ਵਿੱਚੋਂ ਬਾਹਰੋਂ ਤਾਂ ਛੋਟਾ ਲੱਗਦਾ।
ਆ ਕੀ ਆ ਗਿਆ ਇੱਧਰ?
ਇੱਧਰ ਦਿਖਾ ਦੇ, ਉਧਰ ਮੌਤ ਦਾ ਸਮਾਨ। ਉਹ ਦੇਖ ਸੱਤਾ ਦੇਖ ਲੈ ਮਧੂ ਮੱਖੀਆਂ ਦਾ ਕਿੱਡਾ,
ਹਾਂ, ਸੱਤਾ ਲੱਗਿਆ, ਐਡਾ ਤਾਂ ਦੇਖਿਆ ਵੀ ਨਹੀਂ ਕਦੇ।
ਦੇਖਿਆ ਵੀ ਨਹੀਂ। ਊਂ ਵੀ ਆਪਾਂ ਨੂੰ ਦੋਨਾਂ ਨੂੰ ਹੀ ਖਾ ਜੂ। ਚੱਲ ਕੋਈ ਨਾ, ਦੇਖਦੇ ਆਂ। ਪਹਿਲਾਂ ਆਹੀ ਦਿਖਾ ਇੱਧਰਲੀ ਸਾਈਡ, ਆਹ ਦਿਖਾ ਕੀ ਆ।
ਆ ਕੀ? ਇਹੀ ਤਾਂ ਮੈਂ ਕਹਿੰਦਾ ਤੂੰ ਕੀ ਆ ਕਿਲਾ ਥੱਲੇ ਕਿਲਾ ਹੈਗਾ।
ਇਹ ਪਾਣੀ ਦਾ ਹੁਆ, ਸਮਝ ਗਿਆ? ਪਾਣੀ ਲਈ ਟੈਂਕ ਆ ਇਹ, ਜਿਵੇਂ ਕਹਿ ਲਈਏ ਪਾਣੀ ਵਾਲਾ ਹੈ।
ਓਕੇ ਓਕੇ, ਉਹ ਜੀ
ਉਧਰ ਬਾਅਦ ਚ ਦੇਖਦੇ ਆ, ਆ ਜਾ ਇੱਧਰ ਚੱਲ। ਆ ਭਾਈ ਸਾਹਿਬ, ਆਹ ਦੇਖ ਉੱਤੇ ਕੁੰਡੇ ਲਾਏ ਹੋਏ, ਦਿਖਾ ਥੋੜੇ ਜਿਹੇ ਜ਼ੂਮ ਕਰਕੇ।
ਬਹੁਤ ਵੱਡਾ।
ਸਮਾਨ ਸਮੂਨ ਜਿਵੇਂ ਕੁਝ ਵੀ ਝੂਲੇ ਝਾਲੇ ਟੰਗਣ ਨੂੰ ਹੈ ਨਾ, ਉਹ ਚੀਜ਼ਾਂ ਨੇ। ਆਹ ਮੈਨੂੰ ਪੇਂਟ ਤਾਂ ਨਹੀਂ ਬੜਾ ਪੁਰਾਣਾ ਲੱਗਦਾ ਸੋਨੇ ਹੈ।
ਪੇਂਟ ਤਾਂ ਮੈਨੂੰ ਸਹੀ ਹੋਣ ਵਾਲਾ ਹੀ ਲੱਗਦਾ, ਬਾਅਦ ਚ ਕੋਈ ਰਹਿੰਦਾ ਹੋਊਗਾ ਉਰੇ ਜ਼ਿੰਮੇਵਾਰ।
ਹਾਂ, ਹਾਲਾਤ ਜੇ ਦੇਖ ਕੇ ਤਾਂ ਐਂ ਲੱਗਦਾ ਜਿਵੇਂ 250-250 ਸਾਲ ਕੁ ਹੁੰਦੀ ਹੋਊ ਇਹਦੀ ਉਮਰ ਹੈ ਨਾ।
ਹਾਂ, ਬਸ 100 ਤੋਂ 200 ਦੇ ਵਿੱਚ ਵਿੱਚ ਹੋਊਗਾ, 200 ਤੋਂ ਵੱਧ।
ਆਹ ਦੇਖ, ਆਹ ਜਿਵੇਂ ਇੱਕ ਕਕਸ਼ ਇਹ ਬਣਾਇਆ ਹੋਇਆ ਹੈਗਾ, ਆਹ ਰੰਗ ਉਹੀ ਆ। ਆਹ ਤਾਂ ਮੈਨੂੰ ਰੰਗ ਦੂਜਾ ਹੀ ਲੱਗਦਾ ਯਾਰ, ਆਪਣਾ ਹੀ ਨਵਾਂ ਹੀ। ਆਹ ਦਿਖਾ ਦੇ ਇੱਥੇ ਵੀ ਤਾਂ। ਹਾਂ, ਉਹ ਲਾਏ ਹੋਏ।
ਪੂਰੀ ਫੁੱਲ ਕਾਰਾਗਰੀ ਆ।
ਮੇਰੇ ਹਿਸਾਬ ਨਾਲ ਰਾਜ ਪਰਿਵਾਰ ਦੇ ਸ਼ਾਹੀ ਬੰਦੇ ਵੀ ਇੱਥੇ ਆਉਂਦੇ ਹੋਣਗੇ, ਜਿਹੜੇ ਹਿਸਾਬ ਨਾਲ ਆਹ ਕਾਰਾਗਰੀ ਕੀਤੀ ਹੋਈ ਆ।
ਹਾਂ, ਜਿਹੜੇ ਕਾਰਾਗਰੀ ਕਰੀ ਹੋਈ ਆ, ਮੇਨ ਬੰਦੇ ਆਉਂਦੇ ਹੋਣਗੇ। ਆ ਕੀ ਆ?
ਆਹ ਕਿਹੜਾ ਕਕਸ਼ ਆ? ਇੱਧਰ ਦੇਖਦੇ ਆ ਪਹਿਲਾਂ, ਇੱਧਰ ਫੇਰ ਗੱਲ।
ਇਹ ਵੀ ਸੇਮ ਹੀ ਨੇ।
ਆਹ ਮੈਨੂੰ ਲੱਗਦਾ ਬਾਈ, ਹਾਂ ਸਾਈਡ ਤੇ ਆ ਇੱਧਰ ਜਿਵੇਂ ਆਹ ਅਲਮਾਰੀ ਬਣਾਈ ਹੋਈ ਆ।
ਆ ਕਮਰਾ ਇਹ ਕਿਸੇ ਦਾ ਵੱਡੇ ਬੰਦੇ ਦਾ ਹੋਊ ਜਿਹੜਾ ਮੇਨ ਹੋਊਗਾ।
ਨਹੀਂ ਨਹੀਂ, ਠੀਕ ਆ। ਆਹ ਵੀ ਉਹੀ ਟਾਈਪ ਆ, ਉਵੇਂ ਹੀ ਆ ਬਣਾਇਆ ਹੋਇਆ ਇੱਕ ਕਕਸ਼ ਜਿਹਾ, ਜਿਵੇਂ ਇਹਦੇ ਸਾਹਮਣੇ ਆ ਉਵੇਂ ਹੀ ਇਹ ਚੀਜ਼ ਆ ਹਨਾ ਪੁਰਾਣੀ।
ਸੇਮ ਹੀ ਆ। ਸੇਮ ਹੀ ਆ, ਦੋਨੇ ਬਰਾਬਰ ਹੀ।
ਹਾਂ, ਆਹ ਚੰਗਾਠ ਉਵੇਂ ਪੱਥਰ ਦੀ ਚੰਗਾਠ ਲੱਗੀ ਹੋਈ ਆ। ਆਹ ਫੇਰ ਆਲਾ ਜਿਹਾ ਬਣਾਇਆ ਹੋਇਆ। ਆਹ ਜਿਵੇਂ ਦੇਖਦੇ ਆ, ਇਹ ਮੈਨੂੰ ਬਾਥਰੂਮ ਲੱਗਦਾ ਸੋਨੇ। ਆਹ ਜਿਵੇਂ ਆਹ ਪਾਣੀ ਨਿਕਲਣ ਨੂੰ ਨਹੀਂ ਛੱਡਿਆ ਹੋਇਆ ਥੱਲੋਂ ਦੀ, ਇਹ ਬਾਥਰੂਮ ਲੱਗਦਾ ਮੈਨੂੰ।
ਓਕੇ।
ਹਾਂ, ਇਹ ਬਾਥਰੂਮ ਆ, ਹਾਂ ਇਹ 'ਚ ਵੀ ਰੱਖਦੇ ਹੋਣਗੇ ਆਪਦੇ ਗਹਿਣੇ ਗੱਟੇ।
ਅਲਮਾਰੀ ਬਾਥਰੂਮ 'ਚ ਵੀ ਹੈ ਨਾ।
0.5 ਤੇ ਬਣਦੀ ਆ ਵੀਡੀਓ।
ਹਾਂ, ਬਸ ਪੁਆਇੰਟ 7 ਤੇ ਆ ਕਿ 5 ਤੇ ਬਲ।
ਹਾਂ ਬਸ ਠੀਕ ਆ। ਜਿਵੇਂ ਆ ਜਾਓ ਇੱਧਰ ਆ ਜਾਓ।
ਜਿਵੇਂ ਆਹ ਦੇਖੀ ਸੋਨੇ, ਆਹ ਦੇਖੀ, ਉਰੋਂ ਪੱਟਿਆ ਹੋਇਆ, ਖੁਦਾਈ ਕਰੀ ਹੋਈ। ਇਹ ਵੀ ਖੁਦਾਈ ਖਜ਼ਾਨੇ ਦੇ ਉਹ ਜੀ ਲਾਲਚ 'ਚ ਕਰੀ ਹੋਈ ਆ ਕਿਸੇ ਦੀ।
ਸਹੀ ਆ, ਪੱਥਰ ਪੱਟਿਆ।
ਆਹ ਦੇਖ, ਆਹ ਗੇਟ ਦੇ ਉੱਤੇ ਫੇਰ ਆਹ ਪੱਥਰ ਕੱਟ ਕੇ ਲੈਂਟਰ ਵਾਂਗੂ ਲਾ ਕੇ ਨਾ, ਦੇਖ ਆਹ ਉਹਦੇ ਵਾਸਤੇ ਸਟੋਰੇਜ ਵਾਸਤੇ ਬਣਾਇਆ ਹੋਇਆ।
ਫੁੱਲ ਕਾਰਾਗਰੀ ਆ।
ਹਾਂ।
ਇਹਦਾ ਸੈਂਟਰ ਹਾਲ ਆ ਗਿਆ।
ਆਹ ਕੀ ਆ ਓਏ?
ਇਹ ਕੀ ਆ?
ਇਹ ਕੀ ਆ?
ਥੱਲੇ ਰਾਹ ਜਾਂਦਾ ਮੈਨੂੰ ਲੱਗਦਾ।
ਦੇਖਾਂ ਜਾ ਕੇ ਵਿੱਚ?
ਰਹਿਣ ਦੇ, ਕਿਤੇ ਕਿਤੇ ਕੁਛ ਹੋਣਾ। ਰਹਿਣ ਦੇ।
ਸੱਜਣੋ, ਇੱਥੇ ਮੇਰਾ ਦੋਸਤ ਮੁਹੰਮਦ ਮੈਨੂੰ ਕਹਿ ਰਿਹਾ ਵੀ ਇਹ ਜਗ੍ਹਾ ਦੇ ਵਿੱਚ ਨਾ ਜਾ, ਵਿੱਚ ਕੁਛ ਵੀ ਹੋ ਸਕਦਾ, ਆਪਣੇ ਕੋਲੇ ਕੋਈ ਮਾਰੂ ਹਥਿਆਰ ਵੀ ਨਹੀਂ ਹੈਗਾ ਤੇ ਲਾਗੇ ਤਾਗੇ ਕੋਈ ਲੋਕ ਵੀ ਨਹੀਂ ਹੈਗੇ, ਵੀ ਓਪਰੀ ਜਗ੍ਹਾ ਤੂੰ ਵਿੱਚ ਨਾ ਵੜ।
ਕੀ ਆ ਇਹ?
ਮੰਨ ਲੈ ਗੱਲ।
ਉਹ ਕੋਈ ਨਾ।
ਕੋਈ ਕੀ ਪਤਾ ਹੁੰਦਾ ਕੋਈ ਉਸਤਾਦ ਉਰੇ ਕੁਛ ਹੁੰਦਾ।
ਉਹ ਕੀ ਆ ਜਾ, ਉਰੇ ਨੂੰ ਆ ਜਾ। ਆਏਗਾ ਨਾਲ ਤੂੰ?
ਨਾਲ ਆ ਜਾਊਂਗਾ ਮੈਂ, ਹੋਰ ਕੀ ਆ। ਦੇ ਲਾਈਟ ਲੂਟ ਲਾ, ਲਾਈਟ ਲਾ।
ਦੇਖਾਂ ਕੀ ਆ? ਇਹ ਕੀ ਚੀਜ਼ ਆ?
ਇਹ ਤਾਂ ਯਾਰ ਕਦੇ ਦੇਖਿਆ ਨਹੀਂ।
ਜਾਵਾਂ ਗਾਹਾਂ ਜਾਵਾਂ? ਖੜ ਜਾ ਇੱਕ ਮਿੰਟ, ਕਿਤੇ ਵਿੱਚ ਤੇਂਦੂਆ ਤੂੰਦੂਆ ਹੀ ਨਾ ਬੈਠਾ ਹੋਵੇ।
ਲਾਈਟ ਲਾ।
ਮਿੰਟ ਖੜ ਜਾ, ਮੈਨੂੰ ਹਥਿਆਰ ਜਿਹਾ ਕਰਨ ਦੇ ਲੋਟ ਆਪਦਾ।
ਦੇਖ ਕੇ ਦੋਸਤ।
ਇਹੋ ਜਿਹੀ ਜਗ੍ਹਾ ਵਿੱਚ ਸੱਜਣੋ ਕੋਈ ਵੀ ਜੀਵ ਹੋ ਸਕਦਾ ਜਾਂ ਕੋਈ ਜਾਨਵਰ ਵੀ ਹੋ ਸਕਦਾ। ਤੁਹਾਨੂੰ ਹਮੇਸ਼ਾ ਹਥਿਆਰ ਕੋਲੇ ਰੱਖਣਾ ਚਾਹੀਦਾ, ਕੋਈ ਮਾਰੂ ਹਥਿਆਰ। ਸਾਡੇ ਵਿੱਚ ਇਹੀ ਕਮੀ ਸੀ, ਸਾਡੇ ਕੋਲੇ ਕੋਈ ਵੱਡਾ ਹਥਿਆਰ ਨਹੀਂ ਸੀ।
ਇਹ ਕੀ ਆ ਓਏ?
ਇਹ ਤਾਂ ਭੈਣ ਚੋ ਥੱਲੇ ਨੂੰ ਜਾਈ ਜਾਂਦਾ।
ਇਹ ਤਾਂ ਉਹੀ ਆ, ਦਾ ਪਾਣੀ ਵਾਲਾ ਟੈਂਕ ਲੱਗਦਾ ਮੈਨੂੰ।
ਅੱਛਾ।
ਜਿਹਦਾ ਮੇਨ ਉੱਥੇ ਆ, ਆਹ ਦੇ ਇੱਥੇ ਖੜ ਕੇ ਆਪਾਂ ਦੇਖਾਂ।
ਅੱਛਾ।
ਪਾਣੀ ਵਾਲਾ ਟੈਂਕ ਆ ਇਹ ਸੱਜਣੋ।
ਆਪਾਂ ਤਾਂ ਘਬਰਾ ਗਏ ਸੀ।
ਪਾਣੀ ਵਾਲਾ ਟੈਂਕ ਆ।
ਆਪਾਂ ਤਾਂ ਘਬਰਾ ਗਏ ਸੀਗੇ।
ਤੂੰ ਐਂ ਦੇਖ ਲੈ, ਇੱਥੇ ਵੀ ਲੋਕਾਂ ਦਾ ਕਚਰਾ ਫੈਲਾਇਆ ਪਿਆ ਓਏ।
ਉਰੇ ਲੋਕ ਆਉਂਦੇ।
ਦੇਖ ਲੈ ਇੱਧਰ ਬਿਸਲੇਰੀ।
ਬਣਾਇਆ ਬਹੁਤ ਜਗ੍ਹਾ।
ਪਾਰਟੀ ਬਾਜੀ ਕਰਦੇ ਆ।
ਬਣਾਇਆ ਬਹੁਤ ਹੋਇਆ ਲੈ।
ਇਹ ਪਾਣੀ ਵਾਲਾ ਟੈਂਕ ਆ। ਕਿਸੇ ਟਾਈਮ ਇਹਦੇ ਵਿੱਚ ਇੱਥੇ ਇੱਥੇ ਤੱਕ ਪਾਣੀ ਹੋਊ।
ਹੋਊਗਾ ਭਾਈ ਇੱਥੇ।
ਇਹ ਸਟੋਰੇਜ ਕਰਨ ਲਈ ਆ ਲੰਬੇ ਸਮੇਂ ਲਈ, ਕਿਉਂਕਿ ਗਰਮੀ ਬਹੁਤ ਲੰਬੀ ਪੈਂਦੀ ਆ ਇੱਥੇ। ਜਮਾਂ ਖੁਫੀਆ ਤਰੀਕੇ ਨਾਲ ਆ ਪੌੜੀਆਂ ਵਿੱਚ ਉੱਤਰ ਨੂੰ ਇਹਦੇ ਬਣਾਈਆਂ ਹੋਈਆਂ ਨੇ।
ਮੈਂ ਕਹਿੰਦਾ ਡਰ ਲੱਗਦਾ ਯਾਰ।
ਖੜ ਜਾ, ਖੜ ਜਾ, ਮੈਂ ਨਿਕਲਦਾ ਪਹਿਲਾਂ। ਇਹ ਪਾਣੀ ਵਾਲਾ ਦੋਸਤੋ, ਥੱਲੇ ਟੈਂਕ ਜਿਹੜਾ ਉਹ ਟੈਂਕ ਆ, ਉਹਦੇ ਨਾਲ ਕਨੈਕਸ਼ਨ ਆ ਇਹਦਾ। ਇਹ ਚੋਂ ਤਾਂ ਆਪਾਂ ਨਿਕਲ ਆਏ।
ਉਹਦੇ ਉਧਰੋਂ ਚਾਨਣਾ ਪੈਂਦਾ ਸੀ।
ਫੇਰ ਆਹ ਦੇਖੋ, ਆਹ ਉਵੇਂ ਹੀ ਪੱਟਿਆ ਹੋਇਆ। ਆਹ ਵੀ ਇੱਕ ਹਾਲ ਜਿਹਾ ਨਿੱਕਾ ਜਿਹਾ, ਆਹ ਵੀ ਖਜ਼ਾਨੇ ਦੇ ਉਹ ਜੀ ਪੱਟਿਆ ਹੋਇਆ ਕਿਸੇ ਦਾ, ਵੀ ਇੱਥੋਂ ਖਜ਼ਾਨਾ ਨਿਕਲਿਆ ਵੇ।
ਸਹੀ ਆ।
ਇੱਧਰ ਕੀ ਆ?
ਇਹ ਵੀ ਰੂਮ ਆ।
ਇਹ ਵੀ ਰੂਮ ਆ। ਓਏ, ਇਹ ਚ ਵੀ ਆ ਤਹਿਖਾਨਾ ਆ ਓਏ।
ਦੇਖ ਕੇ ਫਿਰ ਇਹ ਪਾਣੀ ਵਾਲਾ ਨਹੀਂ ਹੋਣਾ ਹੁਣ।
ਹੈਂ? ਪਾਣੀ ਵਾਲਾ ਤਾਂ ਨਹੀਂ ਹੈਗਾ, ਪਾਣੀ ਵਾਲੇ 'ਚ ਤਾਂ ਆਪਾਂ ਚਲੇ ਗਏ।
ਇਹ ਤਾਂ ਖੂਫੀਆ ਹੋਊ। ਤੂੰ ਹਥਿਆਰ ਕੱਢ, ਲਾਈਟ ਲਾ।
ਹੈਂ?
ਮੈਂ ਕਹਿੰਦਾ ਜਾ ਨਾ ਤੂੰ, ਰਹਿਣ ਦੇ ਬਸ, ਇਹ 'ਚ ਨਾ ਜਾਈਂ।
ਦੇਖਦੇ ਹੁਣ।
ਓਏ ਹੁਣ ਨਹੀਂ, ਹੁਣ ਖਬਰਾਂ ਕੀ ਹੋਊਗਾ।
ਖੜ ਜਾ, ਦੇਖਣ ਦੇ ਮੈਨੂੰ ਸੋਹਣੇ।
ਦੇਖ ਤਾਂ ਖੜ ਜਾ। ਉਹ ਰਹਿਣ ਦੇ।
ਖੜ ਜਾ ਕੋਈ ਨਾ।
ਉਹ ਭੈਣ ਚੋਦ ਕੁਛ ਹੋਵੇ ਨਾ ਯਾਰ, ਮੈਨੂੰ ਤਾਂ ਡਰ ਲੱਗਦਾ।
ਉਹ ਖੜ ਜਾ, ਕੋਈ ਨਾ, ਦੇਖਦਾ।
ਕੀ ਪਤਾ ਕੀ ਹੋਊਗਾ, ਰਹਿਣ
ਖੜ ਜਾ ਇੱਕ ਮਿੰਟ, ਮੈਨੂੰ ਉਹ ਖੋਲਣ ਦੇ।
ਉਹ ਹਥਿਆਰ ਲੈ ਲੈ ਕੋਈ ਹੋਰ, ਤੂੰ ਮੈਨੂੰ ਦੱਸਦਾ, ਮੈਂ ਥੱਲੋਂ ਲੈ ਕੇ ਆਉਂਦਾ ਕੁਛ ਨਾਲ।
ਕੋਈ ਨਾ, ਕੋਈ ਨਾ।
ਪੰਜਾ ਜਿਹਾ ਵੀ।
ਆਏਗਾ ਤੂੰ ਨਾਲ?
ਮੈਂ ਨਹੀਂ ਆਉਂਦਾ ਹੁਣ। ਚੱਲ ਆਉਣਾ।
ਓਏ, ਓਏ, ਆ ਤਾਂ ਤਹਿਖਾਨਾ ਓਏ।
ਲੈ।
ਤਹਿਖਾਨਾ।
ਆ ਗਿਆ ਫਿਰ, ਆ ਗਿਆ।
ਹੈਂ? ਲੈ ਮੈਨੂੰ ਫੜਾ ਫੋਨ।
ਚੱਲ।
ਇਹ ਤਹਿਖਾਨਾ ਓਏ।
ਇੱਥੇ?
ਹਾਂ, ਆਹ ਦੇਖ।
ਆਹ ਦੇਖਾ, ਪੱਟਿਆ ਹੋਇਆ ਇਹ ਥੱਲੋਂ।
ਓਏ ਹਾਂ ਓਏ।
ਆਹ ਦੇਖੋ ਗਾਹਾਂ।
ਮੱਛਰ ਮੱਛੀਆਂ ਨੇ ਹਨਾ।
ਉਹ ਦਾ ਕੋਈ ਤਹਿਖਾਨਾ ਓਏ ਇਹ।
ਇਹ ਭੈਣ ਚੋ ਕਮਾਲ ਆ, ਤਾਂ ਬੰਦ ਆਲੇ ਦੁਆਲੇ ਮੱਖੀਆਂ ਨੇ।
ਹਾਂ। ਓਏ ਆਹ ਦੇਖੋ ਖੁਫੀਆ ਤਹਿਖਾਨਾ ਓਏ।
ਆ ਜਾ ਆ ਜਾ।
ਓਏ ਹਾਂ, ਉਹ ਤੇਰੀ ਭੈਣ ਦੀ ਮੱਖੀਆਂ ਕਿ ਨਹੀਂ, ਉਹ ਤੇਰੀ ਭੈਣ ਦੀ।
ਆ ਜਾ ਆ ਜਾ।
ਓਏ ਰੱਬ
ਭੱਜਿਆ ਭੱਜਿਆ ਮੱਖੀ।
ਸੱਜਣੋ, ਇਹ ਹਨੇਰੇ ਭਰੇ ਹੋਏ ਤਹਿਖਾਨੇ ਦੇ ਵਿੱਚ ਸਾਨੂੰ ਇੱਕ ਮੱਖੀਆਂ ਦੇ ਝੁੰਡ ਨਾਲ ਸਾਹਮਣਾ ਕਰਨਾ ਪਿਆ, ਜਿਹੜੇ ਝੁੰਡ ਨੇ ਆਪਣੇ ਉੱਤੇ ਅਟੈਕ ਕਰਤਾ ਤੇ ਸਾਣਬੀਣ ਸਾਨੂੰ ਉੱਥੇ ਵਿਚਾਲੇ ਛੱਡ ਕੇ ਹੜਬੜੀ ਦੇ ਵਿੱਚ ਬਾਹਰ ਨੂੰ ਭੱਜਣਾ ਪਿਆ ਉਹ ਤਹਿਖਾਨੇ ਦੇ ਵਿੱਚੋਂ।
ਇਹ ਸੱਤਾ।
ਭੱਜ। ਮੈਂ ਤਾਂ ਤੈਨੂੰ ਰੋਕੀ ਜਾਂਦਾ ਯਾਰ, ਕਰਾਤਾ ਸੀ ਨਾ ਕੰਮ ਉਹੀ, ਲੜਾ ਦੀਆਂ ਦੀ ਮੱਖੀਆਂ।
ਓਏ ਉਹ ਵੀ ਦੇਖੋ ਛੱਤਾ, ਉਹ ਮੈਨੂੰ ਲੱਗਦਾ ਇਹੀ ਹੋਣੀ ਆ ਉੱਥੇ, ਨਿੱਕਾ ਛੱਤਾ ਸੀ ਪਰ ਉੱਥੇ।
ਓਹੋ, ਆ ਦੇਖਦਾ ਨਿੱਕਾ ਸੱਤਾ ਸੀਗਾ ਦੋਸਤੋ, ਦੇਖ ਲਓ ਥੱਲੇ ਉਹ ਜਿਹੜਾ ਉਹਦੇ ਉਹ ਕਮਰੇ ਦੇ ਵਿੱਚ ਬਣਿਆ ਹੋਇਆ ਸੀਗਾ ਪਹਿਲਾਂ।
ਓਏ ਹੁਣ ਉੱਥੇ ਕੀ ਪਤਾ ਸੀ ਵੀ ਤਹਿਖਾਨੇ 'ਚ, ਮੈਨੂੰ ਤਾਂ ਇਹਦੀ ਖਜ਼ਾਨਾ ਮਿਲੂ, ਐ ਥੋੜੀ ਪਤਾ ਸੀ ਵੀ ਆਹ ਚੀਜ਼ਾਂ ਮਿਲਣਗੀਆਂ ਉੱਥੇ।
ਮੈਂ ਤੈਨੂੰ ਕਹੀ ਤਾਂ ਜਾਂਦਾ, ਮੈਂ ਤੈਨੂੰ ਕਹੀ ਤਾਂ ਜਾਂਦਾ, ਮੰਨਦਾ ਨਹੀਂ ਤੂੰ ਗੁਰਪ੍ਰੀਤ ਦੀ ਸਿਵਾ, ਮੰਨਦਾ ਨਹੀਂ ਮੇਰੀ ਗੱਲ, ਹਟਦਾ ਨਹੀਂ ਖਜ਼ਾਨੇ
ਖਜ਼ਾਨਾ ਦਾ ਕਿ ਆਪਣੇ। ਓਏ ਇੱਧਰ ਵੀ ਆ ਇੱਕ,
ਦੇ ਚੱਕਰਾਂ 'ਚ।
ਇਹ 'ਚ ਜਾਵਾਂ ਫਿਰ
ਇਹ 'ਚ ਨਹੀਂ ਜਾਣਾ ਬਸ ਹੁਣ, ਇਹ ਵੀ ਸੇਮ ਹੀ ਆ ਬਸ ਦੋਸਤੋ।
ਹੈ ਇਹਨੂੰ ਫਿਰ ਉਰੋਂ ਫੜਾਈ ਫੋਨ, ਮੈਂ ਦਿਖਾਉਣਾ ਵਿੱਚੋਂ
ਚੈੱਕ ਕਰਕੇ ਦਿਖਾ ਦੇ ਲਾਈਟ ਲਾ ਕੇ,
ਨਿਕਲਣਾ ਇਹ ਚੋਂ। ਮੈਨੂੰ ਲੱਗਦਾ ਇਹ 'ਚ ਕੀ ਸੱਪ ਆ? ਓਏ ਘੁੰਮਦਾ ਓਏ, ਇਹ ਵਾਲ ਖਾਂਦਾ ਓਏ ਇਹ।
ਸੇਮ ਹੀ ਆ। ਹਾਂ ਸੇਮ ਹੀ ਆ।
ਮੈਂ ਜਾਣਾ, ਤੂੰ ਆ ਫੋਨ ਫੜ, ਉਹ ਆਵਾਜ਼ ਆਉਂਦੀ ਆ ਨਾ ਵਿੱਚੋਂ, ਹਨਾ?
ਦੇਖ ਰਹਿਣ ਦੇ, ਖਬਰਾਂ ਕੀ ਹੋਊਗਾ। ਆਵਾਜ਼ ਆਉਂਦੀ ਹੈ, ਜਾਨਵਰ ਦੀ ਆਵਾਜ਼ ਆ। ਨਾ ਨਾ ਨਾ, ਜਾਨਵਰ ਦੀ ਆਵਾਜ਼ ਆ,
ਹੈ ਦੇਖਾਂ ਮੈਂ
ਜਾਨਵਰ ਦੀ ਆਵਾਜ਼ ਆ। ਨਾ ਨਾ ਰਹਿਣ ਦੇ ਜਾਨਵਰ ਦੀ, ਨਾ ਨਾ ਬਸ।
ਹੈ ਕੋਈ ਖੁਫੀਆ ਰਸਤਾ ਹੀ ਨਾ ਹੋਵੇ, ਦੇਖਾਂ
ਬਹੁਤ ਲੰਬਾ ਦੋਸਤੋ, ਤਾਂ 200-300 ਮੀਟਰ ਲੰਬਾ।
ਦੇਖਦਾ ਮੈਂ ਫਿਰ।
ਉਹ ਰਹਿਣ ਦੇ ਭੈਣ ਚੋਦ, ਮੈਂ ਤਾਂ ਹੀ ਨਹੀਂ ਆਉਂਦਾ ਸੀ ਤੇਰੇ ਨਾਲ, ਫਿਰ ਕਹਿੰਦਾ ਬੋਲਦਾ ਗਾ।
ਹੈਂ ਹਟ ਜਾ, ਦੇਖਦਾ
ਉਹ ਖੜ ਜਾ, ਰਹਿਣ ਦੇ ਬਸ, ਰਹਿਣ ਦੇ ਬਸ, ਰਹਿਣ ਦੇ ਯਾਰ।
ਹੈ। ਲਿਆ ਮੈਨੂੰ ਫੋਨ ਫੜਾ, ਮੈਂ ਜਾ ਕੇ ਆਉਣਾ।
ਦੋਸਤੋ ਮੈਂ ਤਾਂ ਗਿਆ ਨਹੀਂ ਨਾਲ, ਆਪੀ ਭੱਗ ਗਿਆ ਫਿਰ। ਮੈਂ ਤਾਂ ਜਵਾਬ ਦੇਤਾ ਹੁਣ, ਮੇਰੇ ਤੋਂ ਭੱਜਿਆ ਨਹੀਂ ਜਾਂਦਾ।
ਇਹ ਕੀ ਆ ਓਏ? ਹੈਂ,
ਉਹ ਭੱਗ ਗਿਆ ਆਪੀ, ਮੁੜਿਆ ਬਸ ਹੁਣ ਮੈਨੂੰ ਲੱਗਦਾ ਇਕੱਲੇ ਨੂੰ।
ਓਏ ਹੋ ਦੇ ਓਏ ਬੱਚੋ, ਪੱਟਿਆ ਪਿਆ ਹੈ ਓਏ।
ਆ ਜਾ ਆ ਜਾ, ਮੁੜਿਆ
ਓਏ ਹੋ ਦੇ ਓਏ, ਪੱਟਿਆ ਹੋਇਆ ਖਜ਼ਾਨੇ ਖਾਤਰ।
ਮੁੜਿਆ ਮੁੜਿਆ। ਇਹਦਾ ਪੱਟ।
ਓਏ ਜਾਨਾ, ਉਹ ਤੁਹਾਡੀ ਭੈਣ ਦੀ ਓਏ, ਚਮਗਿੱਦੜ ਨੇ ਓ ਬੱਚਾ ਇਹ, ਉਹਦੇ ਪੱਟਾ ਭੈਣ ਦੀ ਚਮਗਿੱਦੜ ਓਏ।
ਆ ਜਾ ਆ ਜਾ,
ਉਹ ਤੁਹਾਡੀ ਭੈਣ, ਉਹ ਫੜੀ ਫੋਨ ਓਏ ਚਮਕ
ਫੜਾ ਫੜਾ ਫੜਾ।
ਇਹ ਤਹਿਖਾਨੇ ਦੇ ਵਿੱਚ ਦੋਸਤੋ ਬਹੁਤ ਬੜਾ ਚਮਗਿੱਦੜਾਂ ਦਾ ਝੁੰਡ ਸੀ, ਜਿਹੜਾ ਕੈਮਰੇ ਵਿੱਚ ਨਹੀਂ ਦਿਖਾਈ ਦਿੱਤਾ, ਜਿਹਨੇ ਸਿੱਧਾ ਦੋ ਚਮਗਿੱਦੜਾਂ ਨੇ ਮੇਰੇ ਸਿਰ ਦੇ ਉੱਤੇ ਅਟੈਕ ਕੀਤਾ ਤੇ ਭਾਜ ਫਿਰ ਉਹਨਾਂ ਨੇ ਜਿਹੜੀ ਲਵਾਈ ਆ ਤੁਹਾਡੇ ਸਾਹਮਣੇ ਆ।
ਉਹ ਸਾਹ ਕਰਤੇ
ਚਮਗਿੱਦੜਾਂ ਨੇ ਬਹੁਤ ਉਹ ਕੀਤਾ, ਦੇਖ ਕੇ ਚੜੀ ਉਹਨੇ ਮੱਖੀਆਂ ਵੀ ਨੇ। ਉੱਪਰ ਜਾ ਰਿਹਾ ਹੁਣ ਮੈਨੂੰ ਲੱਗਦਾ।
ਹੁਣ ਦੇਖ। ਹਾਂ ਓਏ, ਇਹ ਤਾਂ ਬੈਲਟ ਵੀ ਉਹ ਹੋ ਗਈ ਢਿੱਲੀ। ਆਹ ਦੇਖ ਓਏ, ਆਪਣੇ ਦਿਖਾ ਦੇ।
ਦੇਖਣ ਨੂੰ ਆ
ਹਾਂ
ਸਹੀ ਹੈ।
ਉਹ ਤੁਹਾਡੀ ਭੈਣ ਦੀ ਓਏ, ਉੱਤੇ ਦਾ ਸੱਤਾ
ਸੱਤੇ ਦਾ ਆਪਾਂ ਜਮਾ ਲਵੇ ਆ ਗਏ ਯਾਰ, ਜਮਾ ਲਵੇ ਸੱਤੇ ਦੇ ਆ ਗਏ ਦੋਸਤੋ।
ਹੈ, ਜਮਾ ਲਵੇ ਆ ਗਏ ਨਾ।
ਇਹ ਤਾਂ ਲੜੂਗੀ ਯਾਰ, ਉੱਥੇ ਤਾਂ ਕਬੂਤਰ ਵੀ ਦੂਰ ਫਿਰਦੇ।
ਫਿਰ ਹੁਣ ਕੀ ਕਰੀਏ? ਜਾਵਾਂ?
ਹੁਣ ਵਾਪਸੀ ਵਾਪਸੀ ਬਾਹਰੋਂ ਦਿਖਾ ਦਿੰਦੇ ਆ, ਬਾਹਰੋਂ ਦਿਖਾ ਦਿੰਦੇ ਆ।
ਹਾਂ ਓਏ,
ਆ ਜਾ ਆ ਜਾ ਆ ਜਾ।
ਤਾਂ ਸੱਤਾ ਯਾਰ।
ਦੋਸਤੋ ਸੱਤੇ ਕਰਕੇ ਅਸੀਂ ਤਾਂ ਜਾ ਨਹੀਂ ਸਕਦੇ, ਬਾਕੀ ਦੇਖਦੇ ਹਾਂ ਹੁਣ ਜੇ ਕੋਈ ਹੱਲ ਆ।
ਆ ਜਾ ਇੱਧਰ, ਆ ਜਾ, ਆ ਜਾ, ਆ ਜਾ ਇੱਧਰ, ਆ ਜਾ ਇੱਧਰ।
ਆ ਗਏ ਦੋਸਤ, ਅਸੀਂ ਬਚਾਉਂਦੇ ਬਚਾਉਂਦੇ ਆ ਗਏ ਇੱਧਰ।
ਹਾਂ, ਤੁਹਾਨੂੰ ਵੀਡੀਓ ਦਿਖਾਉਣ ਦੀ ਖਾਤਰ ਦੇਖ ਲਓ, ਜਾਂ ਕਹਿ ਲਓ ਵੀ ਸਾਡੇ ਤਾਂ ਭਾਈ ਆਪਦੇ ਖਾਤਰ ਹੀ ਪੰਗੇ ਨੇ ਹੈ।
ਆ ਆਪਣਾ ਨਾ ਨਾ ਵੀਡੀਓ ਬਣਾਉਣ ਖਾਤਰ ਆ। ਦੇਖ ਇੱਥੋਂ ਆਪਣਾ ਮੋਟਰਸਾਈਕਲ ਦਿਖਾ।
ਆ ਜਿਵੇਂ ਆਹ ਜਿਵੇਂ ਉਰੋਂ ਦੇਖ, ਜਿਵੇਂ ਕੋਈ ਕੰਧ ਉੱਤੇ ਚੜਨ ਚੁੜਨ ਲੱਗੇ, ਦੇਖ ਉਹਨੂੰ ਉਰੋਂ ਦੀ ਮਾਰ ਕਰਨ ਨੂੰ ਆਏ ਥੱਲੇ।
ਹਾਂ ਸਹੀ ਹੈ, ਹਰ ਇੱਕ ਬਣਿਆ ਹੋਇਆ ਦੋਸਤੋ ਦੇਖੋ।
ਹਾਂ,
ਚਲ
ਆ ਵੀ ਦੇਖੋ ਐ ਬਣਾਏ ਹੋਏ ਨੇ ਪੁਆਇੰਟ।
ਸੇਵ ਹੀ ਬਾਹਰ ਕਰਨ ਲਈ ਇਹਦੇ ਵਿੱਚ ਬਹਿੰਦਾ ਹੋਊਗਾ ਬੰਦਾ, ਉਰੋਂ ਲੱਗ ਕੇ ਐਂ ਬਹਿੰਦਾ ਹੋਊਗਾ ਥੱਲੇ।
ਆਹ ਦੇਖੋ ਵੀ ਪੁਆਇੰਟ ਨੇ, ਚਮਗਿੱਦੜ ਹੈ ਚੋਈ।
ਚਮਗਿੱਦੜ ਨੇ ਹੁਣ ਤਾਂ ਫਿਲਹਾਲ।
ਆ ਜਾ ਛੋਟੇ ਭਾਈ, ਆ ਜਾ ਇੱਧਰ ਦਿਖਾਉਂਦੇ ਆ।
ਆ ਗਿਆ, ਆ ਗਿਆ।
ਆਹ ਦੇਖੋ ਉਵੇਂ ਹਵਾ ਦੇਖ ਕਿਵੇਂ ਆਉਂਦੀ ਹੈ ਇਹ 'ਚ ਨਾ।
ਸਾਰਾ ਸੇ ਹਵਾ ਪੂਰੀ ਵਧੀਆ ਆਉਂਦੀ ਆ। ਆਹ ਅੰਦਰ ਨੂੰ ਹੋ ਗਿਆ। ਆ ਇਹਦਾ ਟੌਪ ਮੰਜ਼ਿਲ ਆ ਗਿਆ।
ਹਾਂ, ਆਹ ਭਾਈ ਆਹ ਸੱਤਾ ਦੇਖੋ।
ਜਿਹਤੋਂ ਡਰਦੇ ਸੀਗੇ। ਸੱਤਾ ਫੁੱਲ ਹੈਵੀ weight ਆ, ਐਡਾ ਨਹੀਂ ਇਹਦਾ ਤਾਂ ਮਖਿਆਲ ਵਾਲਿਆਂ ਨੇ ਨਹੀਂ ਦੇਖਿਆ ਹੋਣਾ ਜਿਹੜਾ ਕੰਮ ਕਰਦੇ ਨੇ।
ਹਾਂ ਹਾਂ, ਆਪਾਂ ਇਹਨਾਂ ਨਾਲ ਪੰਗਾ ਨਹੀਂ ਲੈਣਾ ਯਾਰ, ਆਪਾਂ ਉੱਤੇ ਚੱਲਦੇ ਆਂ ਇਹਦੇ।
ਆਪਾਂ ਪੰਗਾ ਨਹੀਂ ਲੈਣਾ ਇਹਨਾਂ ਨਾਲ। ਇਦੋਂ ਉੱਪਰ ਚੱਲਦੇ ਆ ਹੋਰ ਦੋਸਤੋ।
ਜਮੀ ਬੀਆਬਾਨ ਆ ਜਾਣ ਦੀ ਇੱਥੇ ਆ ਆਉਂਦੇ ਆ
ਉਰੇ ਤਾਂ ਕੋਈ ਆਉਂਦਾ ਜਿਹੜਾ ਆਉਂਦਾ ਦਾਰੂਬਾਜ਼ ਪਤਾ ਉਹਨੂੰ ਆਉਂਦਾ।
ਦਾਰੂਬਾਜੀ ਕਰਨ ਆਉਂਦੇ ਆ। ਥੱਲੇ ਚਮਗਿੱਦੜ ਬਹੁਤ ਸੀ ਉਹ ਜਾਂ ਥੱਲੇ ਉਹਦੇ ਸੋਨੇ ਟੋਆ ਪੱਟਿਆ ਹੋਇਆ ਸੀ ਬਹੁਤ ਬੜਾ ਭਾਊ।
ਹੁਣ ਆਏ ਤੇ ਹੀ ਪਤਾ ਲੱਗਿਆ ਨਾ ਕੀ ਸਿਸਟਮ ਆ।
ਹਾਂ, ਆਹ ਕੀ ਆ ਓਏ?
ਇਹ ਕੀ ਚੀਜ਼ ਆ?
ਆਹ ਤਾਂ ਟਾਇਲਟ ਆ ਭਾਈ।
ਇਹ ਟਾਇਲਟ ਆ, ਮੈਂ ਸਪੈਸ਼ਲ ਬਣਿਆ ਹੋਇਆ।
ਹਾਂ, ਆ ਬੈਠਣ ਨੂੰ ਦੇਖ ਰਾਜਿਆਂ ਦੇ ਭਾਈ ਬਹਿੰਦੇ ਤਾਂ ਰਾਜੇ ਵੀ ਭਾਈ ਐਂ ਸੀ, ਜਿਵੇਂ ਆਮ ਬੰਦਾ ਬਹਿੰਦਾ ਹੁੰਦਾ ਹਨਾ।
ਸਹੀ ਗੱਲ ਆ। ਬਹਿੰਦੇ ਤਾਂ ਹੋਣਗੇ ਹੀ ਹੁਣ।
ਆ ਜਾਓ ਤਾਂ ਹਾਂ ਚੱਲਦੇ ਹੁਣ।
ਤਾਂ ਚੱਲਿਆ ਉਦੋਂ ਉੱਪਰ ਟੌਪ ਤੇ।
ਆਹ ਦੇਖੋ ਉਵੇਂ ਪੁਆਇੰਟ ਬਣੇ ਹੋਏ ਨੇ ਨਿਗਰਾਨੀ ਖਾਤਰ।
ਸਹੀ ਆ।
ਆਹ ਦੇਖੋ ਭਰਿੰਡਾਂ ਯਾਰ।
ਇਹਦਾ ਪ੍ਰਿੰਟਾਂ ਦਾ ਖੱਖਰ ਆ ਗਿਆ।
ਬਾਈ ਮੈਨੂੰ ਐ ਦੱਸ, ਦੇਖ ਲੈ ਲੋਕਾਂ ਦਾ ਖੂਨ ਚੂਸ ਚੂਸ ਕੇ ਕਿੱਡੇ ਕਿੱਡੇ ਮਹਿਲ ਪਾਲੇ, ਕੋਈ ਫਾਇਦਾ ਹੈ ਇਹਨਾਂ ਦਾ?
ਕੋਈ ਫਾਇਦਾ ਨਹੀਂ। ਟੌਪ ਤੇ ਆ ਗਏ।
ਆ ਗਏ ਟੌਪ ਤੇ।
ਸਹੀ ਗੱਲ ਆ। ਤੇ ਤਾਂ ਸਾਰਾ ਕੁਝ ਹੀ ਦੀਂਦਾ। ਹਾਂ ਦੇ ਹਰ ਇੱਕ ਪੁਆਇੰਟ ਤੇ ਬਣਿਆ ਹੋਇਆ।
ਹਾਂ
ਉਹ ਖੜਾ ਆਪਣਾ ਮੋਟਰਸਾਈਕਲ ਦੋਸਤੋ, ਉਰੋਂ ਦੀਂਦਾ ਵੀਡੀਓ 'ਚ ਦੇਖੋ।
ਹਾਂ, ਹੋ ਖੜਾ। ਹਾਂ, ਜ਼ੂਮ ਕਰਕੇ ਦਿਖਾ ਦੇ।
ਉਹ ਖੜਾ ਜਾਮਾ, ਸਮਾਨ ਵੀ ਉਵੇਂ ਹੀ ਪਿਆ, ਹੈਲਮਟ ਵੀ ਪਿਆ। ਦੇਖੋ ਦੇਖੋ ਕਿੱਡੀ ਦੂਰ ਆ।
ਘਰ ਤੋਂ ਆਪਾਂ 500 ਕਿਲੋਮੀਟਰ ਚੱਲ ਕੇ ਆਏ ਆਂਗੇ ਆਹ ਜਗ੍ਹਾ ਦੇਖਣ।
ਸਹੀ ਗੱਲ ਆ। ਸਪੈਸ਼ਲ ਐਨ ਪੂਰਾ ਚੈੱਕ ਕਰਕੇ।
ਹਾਂ, ਜਗ੍ਹਾ ਤਾਂ ਹੋਰ ਵੀ ਦੇਖਾਂਗੇ ਹੁਣ।
ਆ ਜਗ੍ਹਾ ਵੀ ਜਾਣਦੀ ਕਿਲਾ।
ਆਹ ਦੇਖੋ ਉਹ ਉਧਰੋਂ ਕਿਲ੍ਹਾ ਹੈਗਾ ਜਿਹਦੇ ਮੈਂ ਕਹਿੰਦਾ ਜਿਹਤੋਂ ਪ੍ਰੋਟੈਕਸ਼ਨ ਲਈ ਇਹ ਬਣਾਇਆ ਉਹ ਪ੍ਰੋਟੈਕਸ਼ਨ ਲਈ ਹਨਾ।
ਹਾਂ ਹਾਂ, ਇਹ ਮੈਂ ਜ਼ੂਮ ਕਰਕੇ ਦਿਖਾਇਆ ਦੋਸਤੋ, ਦੇਖੋ ਫੁੱਲ ਜ਼ੂਮ ਤੇ ਦਿਖ ਰਿਹਾ ਇਹ 16 ਪ੍ਰੋ 'ਚ ਹੀ ਸਿਰਫ।
ਹਾਂ,
ਉਧਰ ਗੈਰੀ ਉਹ ਫਿਰ ਫਰਕ ਬੜਾ ਕਿਲੇ ਦੀ ਬਾਈ।
ਆਹ ਦੇਖੀਏ ਕੀ ਆ ਉੱਤੇ, ਇਦੋਂ ਉੱਤੇ
ਇਹ ਕੀ ਹੈਗਾ? ਇਹਦੇ ਉੱਤੇ ਤਾਂ ਪੌੜੀਆਂ ਨੇ ਮੈਨੂੰ ਲੱਗਦਾ ਇਹਦੀ ਛੱਤ।
ਆ ਜਮਾਂ ਟੌਪ ਆ ਬਾਊ।
ਇੱਥੋਂ ਤਾਂ ਹੋਰ ਉੱਚਾ ਦਿਖਦਾ ਦੋਸਤੋ।
ਹਾਂ, ਆ ਜਮਾਂ ਟੌਪ।
ਇਹ ਤਾਂ ਫਿਰ ਹੁਣ ਇੱਥੇ ਖੜਦਾ ਹੋਊਗਾ ਇੱਕ ਬੰਦਾ, ਸਾਰਿਆਂ ਨੂੰ ਨਿਗਾਹ।
ਇਹ ਭਾਈ ਸੈਨਿਕ ਗੜੀ ਸੀਗੀ, ਜਦੋਂ ਇੱਥੇ ਕਿਤੋਂ ਇਹ ਨਿਗਰਾਨੀ 'ਚ ਇਹਨਾਂ ਦੇ ਕੋਈ ਹਮਲਾਵਰ ਇਹਨਾਂ ਨੂੰ ਦੀਂਦਾ ਸੀ, ਇਹ ਨਗਾਰੇ ਵਜਾਉਂਦੇ ਸੀ ਇੱਥੋਂ, ਸਮਝ ਲਾ।
ਹਾਂ, ਕੁਛ ਨਾ ਕੁਛ ਇੱਥੋਂ ਵੱਜਦਾ ਹੋਊ।
ਹਾਂ, ਤਾਂ ਇਹ ਹੈ ਤਾਂ ਛੋਟੀ ਜਿਹੀ ਗੜੀ ਆ, ਪਰ ਉੱਤੇ ਜਮਾਂ
ਉੱਤੇ ਹੋਣ ਕਰਕੇ ਉਰੇ ਵੱਧ ਹੋਊਗਾ ਕਿਵੇਂ ਵੀ।
ਹਾਂ, ਹੈ ਜਾਣੀ ਦੀ ਚੀਜ਼। ਇਹਦੇ ਵਿੱਚ ਵੀ ਖਜ਼ਾਨੇ ਖਜ਼ੂਨੇ ਕਰਕੇ ਖੁਦਾਈ ਕਰੀ ਹੋਈ ਆ ਲੋਕਾਂ ਦੀ।
ਲੋਕ ਤਾਂ ਫਿਰ ਹੁਣ ਕਰਦੇ ਹੀ ਨੇ।
ਲੈ ਵੀ ਸੱਜਣੋ, ਅਸੀਂ ਦੋ ਜਣਿਆਂ ਨੇ, ਮੁਹੰਮਦ ਤੇ ਮੈਂ, ਦੋਨਾਂ ਨੇ ਰਿਸਕ ਲੈ ਕੇ ਤੁਹਾਨੂੰ ਇਹ ਚੀਜ਼ ਦਿਖਾਈ ਹੈ ਜੀ ਆ ਕੇ ਚੜ੍ਹਾਈ ਕਰਕੇ।
ਸਹੀ ਗੱਲ ਆ।
ਜੇ ਵਧੀਆ ਲੱਗੇ ਸੋਹਣਿਓ ਤਾਂ ਸਬਸਕ੍ਰਾਈਬ ਕਰ ਦਿਓ ਭਾਈ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਨਹੀਂ ਚੰਗਾ ਲੱਗਦਾ ਤਾਂ ਵੀ ਭਾਈ ਧੰਨਵਾਦ, ਕਿ ਨਹੀਂ?
ਸਹੀ ਗੱਲ ਆ।
ਤੇ ਹੋਰ ਵੀ ਭਾਈ ਇਹੋ ਜਿਹੀਆਂ ਵੀਡੀਓ ਪਾਵਾਂਗੇ, ਹੁਣ ਅਸੀਂ ਆਏ ਹੋਏ ਆ ਇਹੀ ਕੰਮ ਕਰਨ। ਸਾਡੇ ਚੈਨਲ ਨਾਲ ਜੁੜੇ ਰਹੋ, ਧੰਨਵਾਦ ਤੁਹਾਡਾ।
ਮਿਲਦੇ ਆ ਅਗਲੀ ਵੀਡੀਓ 'ਚ।
ਹਾਂ, ਮਿਲਦੇ ਆ ਅਗਲੀ ਵੀਡੀਓ 'ਚ।
ਓਕੇ ਆ।
ਤੇ ਬਸ ਕੱਟ ਦੇ। ਹੁਣ ਉਹ ਚੀਜ਼ ਕਰਦੇ ਆ ਚੈੱਕ।
ਚੱਲੀ।
ਹਾਂ।
ਕਿੱਟ ਪਈ ਆ?
ਹਾਂ ਹਾਂ।
ਵਾਹ, ਉਹ ਪਈ ਆ ਕਿੱਟ ਆਪਣੀ, ਰੱਖ ਕੇ ਗਏ ਆ। ਉਰੇ ਜ਼ਿੰਮੇਵਾਰ ਬੰਦੇ ਹੁੰਦੇ ਨੇ, ਕੋਈ ਚੱਕਦਾ ਨਹੀਂ ਦੇ।
ਆਜੋ ਤੇ ਉਹ ਵੀ ਚੈੱਕ ਕਰ ਲੈਨੇ ਆਪਾਂ ਵੀ ਕੀ ਚੀਜ਼ ਆ ਉਹ ਜਿਹੜੀ ਪਰਾਂ ਗਈ ਹਨਾ।
ਕੀ ਚੀਜ਼ ਆ ਨਾ। ਸਹੀ ਆ ਗੱਲ।
ਤੇ ਕਿਸੇ ਟਾਈਮ ਆ ਵੀ ਜਿਹੜੀ ਕੰਧ ਆ ਇਹ ਵੱਡੀ ਹੁੰਦੀ ਹੋਣੀ ਆ।
ਇਹ ਤਾਂ ਹੁਣ ਕਿਉਂਕਿ ਇਹ ਤਾਂ ਇੰਨਾ ਉਹ ਤਾਂ ਹੈ ਨਹੀਂਗਾ।
ਇਹ ਇੱਥੇ ਵੀ ਇਹ ਹੋ ਸਕਦਾ ਇਹ, ਮੈਨੂੰ ਤਾਂ ਐਂ ਲੱਗਦੇ ਨੇ, ਆਹ ਦੇਖਾ ਗੇਟ ਲੱਗਦੇ ਆ ਇੱਥੇ, ਹੋ ਸਕਦਾ ਕਮਰਾ ਟਾਈਪ ਹੋਵੇ।
ਹਾਂ, ਜਿਹੜੇ ਬਾਹਰੇ ਉਹ ਪੁਲਿਸ ਉਹ ਹੋਣਗੇ ਡਿਊਟੀ ਵਾਲੇ ਉਹਨਾਂ ਦੇ ਉਹ।
ਜਿਵੇਂ ਕਮਰੇ ਹੋਣ। ਸੈਨਿਕ ਜਿਵੇਂ ਘੋੜੇ ਘਾੜੇ ਬੰਨ੍ਹਦੇ ਹੋਣਗੇ, ਘੋੜੇ ਘਾੜੇ ਤੇ ਆਉਂਦੇ ਹੋਣਗੇ ਭਾਈ, ਉਹ ਕਿਹੜਾ ਤੁਰ ਕੇ ਆਉਂਦੇ ਹੋਣੇ ਆ।
ਇਹ ਵੀ ਇੱਧਰ ਤੇ ਇੱਕ ਰਾਹ ਗਾ ਮੈਨੂੰ ਲੱਗਦਾ, ਸੈਕਿੰਡ ਰਾਹ ਗਾ।
ਇਹ ਕੀ ਆ?
ਉਹਦੇ ਲਈ ਉਹਦਾ ਉਹ ਆ।
ਇਹ ਵੀ ਦੇਖ ਲੈਂਦੇ ਆ।
ਇਹ ਵੀ ਕੀ?
ਭਾਈ ਇਹ ਵੀ ਉਹੀ ਖਾਨਾ ਗਾ ਜਿਹਦੇ ਉੱਤੇ ਐ ਬੈਠ ਸਕਦੇ ਆ, ਕਿ ਨਹੀਂ?
ਓਕੇ।
ਹਾਂ, ਕਿਉਂਕਿ ਇੱਥੋਂ ਆਹ ਦਿਖਾ ਥੱਲੇ ਆ ਕੇ, ਇੱਥੋਂ ਦੇਖੀ।
ਹਾਂ।
ਇੱਥੋਂ ਭਾਈ ਸਮਾਨ ਜਮੀ ਥੱਲੇ ਦੇਖ, ਇੱਥੋਂ ਸਮਾਨ ਥੱਲੇ ਜਾਂਦਾ ਹੋਊ ਜਮੀ ਉਹਨਾਂ ਦਾ।
ਹਾਂ।
ਇਹਦੇ ਉੱਤੇ ਭਾਈ ਇਹ ਰਾਜਿਆਂ ਦੇ ਬੈਠਣ ਖਾਤਰ ਆ ਜਾਂ ਭਾਈ ਸੈਨਿਕਾਂ ਦੇ ਬੈਠਣ ਖਾਤਰ ਹੋਊ ਇਹ। ਰਾਜੇ ਵਾਲਾ ਭਾਈ ਅੰਦਰ ਹੋਊਗਾ ਨਹੀਂ, ਉਹ ਮੇਨ ਬੰਦਾ ਸੀਗਾ।
ਉਹ ਅੰਦਰਲਾ ਰਾਜੇ ਵਾਲਾ ਹੋਊ, ਇਹ ਫਿਰ ਸੈਨਿਕ ਵਾਲਾ ਨਾ ਹੋਵੇ।
ਇਹ ਸੈਨਿਕ ਭਾਈ ਆਮ ਸਾਡੇ ਵਰਗੇ ਸਿਪਾਹੀਆਂ ਖਾਤਰ ਹੋਊਗਾ।
ਇਹ ਫਿਰ ਆਪਣੇ ਵਾਂਗੂ ਹੋਊਗਾ ਕਿਸੇ ਦਾ।
ਧੰਨਵਾਦ ਤੁਹਾਡਾ ਇੱਥੇ ਤੱਕ ਵੀਡੀਓ ਦੇਖਣ ਲਈ।
ਓਕੇ ਆ।
ਜਿਹੜਾ ਤੁਸੀਂ ਦੇਖ ਲਿਆ, ਬਸ ਇਹੀ ਸਾਡੀ ਮਿਹਨਤ ਦਾ ਮੁੱਲ ਆ ਸੱਜਣੋ, ਕਿ ਨਹੀਂ?
ਸਹੀ ਗੱਲ।
ਧੰਨਵਾਦ ਹੀ ਕਹਿ ਸਕਦੇ ਹਾਂ।